Rozana Phagwara Bulletin twenty four News T V ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਨੂਰ। ਤੇ ਪਿਆਰੇ ਦਰਸ਼ਕੋ, ਤੁਸੀਂ ਜਾਣਦੇ ਹੋ ਕਿ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਤੇ ਇਸ ਟਾਈਮ ਚੋਣ ਪ੍ਰਚਾਰ ਪੂਰੇ ਜੋਰਾਂ ਸ਼ੋਰਾਂ ਤੇ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਜਿਸ ਦੇ ਵਿੱਚ ਸਾਰੀਆਂ ਹੀ ਸਿਆਸੀ ਧਿਰਾਂ ਵੱਲੋਂ ਵੱਖ-ਵੱਖ ਆਪਣੇ ਆਪਣੇ ਉਮੀਦਵਾਰ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ। ਤੇ ਜਿੱਥੇ ਆਪਾਂ ਰੂਰਲ ਪਾਰਟੀ ਦੀ ਗੱਲ ਕਰੀਏ, ਉੱਥੇ ਹੀ ਰੂਰਲ ਪਾਰਟੀ ਦੇ ਵਿੱਚ ਵੱਲੋਂ ਇਹ ਵਿਧਾਨ ਸਭਾ ਹਲਕਾ ਫਗਵਾੜਾ ਦੇ ਵਿੱਚ ਇਹ ਜਿਹੜੇ ਉਮੀਦਵਾਰ ਨੇ ਉਹ ਨਾਮਾਤਰੀ ਨੇ, ਪਰ ਜਿਹੜੀ ਪੰਜਾਬ ਦੀ ਇਕਲੌਤੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਗੱਲ ਕਰੀਏ ਤੇ ਬਾਦਲ ਸਾਹਿਬ ਦੀ ਜਿਹੜੀ ਸੋਚ ਸੀ ਕਿ ਪੰਜਾਬ ਨੂੰ ਖੁਸ਼ਹਾਲੀ ਵੱਲ ਲੈ ਕੇ ਜਾਣਾ, ਰਾਜਨੀਤੀ ਸੇਵਾ, ਤੇ ਉਹ ਅੱਜ ਜਿਹੜਾ ਬਾਦਲ ਸਾਹਿਬ ਦਾ ਵਜਾਇਆ ਹੋਇਆ ਬਿਗਲ ਸਾਰੇ ਹੀ ਪੰਜਾਬ ਦੇ ਵਿੱਚ ਵੱਜ ਰਿਹਾ ਹੈ ਤੇ ਰਾਜਨੀਤਿਕ ਸੇਵਾ ਦੀ ਗੱਲ ਸਾਰੇ ਪਾਸੇ ਹੋ ਰਹੀ ਹੈ ਕਿ ਸ਼ਾਇਦ ਵੱਡੇ ਬਾਦਲ ਸਾਹਿਬ ਦੁਨੀਆ ਤੋਂ ਨਾ ਜਾਂਦੇ ਤੇ ਅੱਜ ਜਿਹੜਾ ਪੰਜਾਬ ਨਸ਼ਿਆਂ ਦੇ ਮੂੰਹ ਚਲਿਆ ਗਿਆ, ਨੌਜਵਾਨੀ ਇੱਥੋਂ ਚਲੀ ਗਈ ਔਰ ਖੇਤੀ ਖੁਸ਼ਹਾਲੀ ਜਿਹੜੀ ਇੱਥੋਂ ਚਲੇ ਗਈ ਔਰ ਕਿਸਾਨੀ ਜਿਹੜੀ ਉਹ ਡੁੱਬ ਰਹੀ ਹੈ, ਉਹ ਸ਼ਾਇਦ ਇਹ ਨਾ ਡੁੱਬਦੀ। ਤੇ ਇਸੇ ਹੀ ਸਾਰੇ ਮੁੱਦਿਆਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਫਿਰ ਚੋਣ ਮੈਦਾਨ ਦੇ ਵਿੱਚ ਉਤਰਿਆ। ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇਹ ਸਰਦਾਰ ਜਥੇਦਾਰ ਸਰੂਪ ਸਿੰਘ ਖਲਵਾੜਾ ਜੀ ਨਾਲ, ਜੋ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਲਈ ਪੱਛਮੀ ਜ਼ੋਨ ਤੋਂ ਚੋਣ ਮੈਦਾਨ ਦੇ ਵਿੱਚ ਹਨ। ਜਥੇਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੂਰ ਸਾਹਿਬ।
ਜਥੇਦਾਰ ਸਾਹਿਬ, ਕੀ ਸੋਚ ਕੇ ਮੈਦਾਨ ਚੋਣ ਮੈਦਾਨ ਦੇ ਵਿੱਚ ਆਏ ਹੋ?
ਸੋਚਣਾ ਤੇ ਕੋਈ ਨਵੀਂ ਗੱਲ ਨਹੀਂ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਕੀ ਸੋਚ ਕੇ ਆਈ ਹੈ। ਸ਼੍ਰੋਮਣੀ ਅਕਾਲੀ ਦਲ ਤਾਂ ਬਣੀ ਪੰਜਾਬ ਲਈ ਤੇ ਪੰਜਾਬੀਆਂ ਲਈ ਤੇ ਪੰਜਾਬ ਦੇ ਮੁੱਦਿਆਂ ਲਈ। ਚਾਹੇ ਪੰਜਾਬ ਦੇ ਵਿੱਚ ਚੁਰਾਸੀ ਦਾ ਦੌਰ ਹੋਵੇ ਉਹਦਾ ਵਿਰੋਧ ਕਰਨਾ, ਚਾਹੇ ਪੰਜਾਬ ਦੇ ਵਿੱਚ ਕਿਸਾਨੀ ਦਾ ਘਾਣ ਹੋਵੇ ਉਹਦਾ ਵਿਰੋਧ ਕਰਨਾ, ਚਾਹੇ ਪੰਜਾਬ ਦੇ ਵਿੱਚ ਮਜ਼ਦੂਰਾਂ ਦਾ ਦੇ ਨਾਲ ਧੱਕੇਸ਼ਾਹੀ ਹੋਵੇ, ਉਹਨਾਂ ਦੀਆਂ ਬੁਨਿਆਦੀ ਸਹੂਲਤਾਂ ਦਾ ਸਵਾਲ ਹੋਵੇ ਉਹਦੇ ਲਈ ਜੱਦੋ-ਜਹਿਦ ਕਰਨਾ, ਚਾਹੇ ਲੋਕਾਂ ਦੇ ਲਈ ਜੋ ਸਹੂਲਤਾਂ ਬੁਨਿਆਦੀ ਜਿਹੜੀਆਂ ਆ ਸਿਹਤ ਸਹੂਲਤਾਂ ਕਿਵੇਂ ਮੁਹੱਈਆ ਕਰਨੀਆਂ, ਲੋਕਾਂ ਦੀ ਸਿਹਤ ਨੂੰ ਕਿਵੇਂ ਬਚਾਉਣਾ, ਜਿਹੜੇ ਸਿਹਤ ਮਹਿਕਮੇ ਆ ਉਹਨਾਂ ਨੂੰ ਕਿਵੇਂ ਦੁਸਤ ਤੇ ਚੁਸਤ ਕਰਨਾ ਤੇ ਜਿਹੜੇ ਪ੍ਰਾਈਵੇਟ ਹਸਪਤਾਲ ਆ ਉਹਨਾਂ ਦੀ ਲੁੱਟ ਖਸੁੱਟ ਨੂੰ ਕਿਵੇਂ ਆਪਾਂ ਨੇ ਉਹ 'ਤੇ ਰੋਕ ਲਾਉਣੀ ਆ। ਇਸੇ ਤਰ੍ਹਾਂ ਜਿਵੇਂ ਕਿ ਭਰਾ ਸਿੱਖਿਆ ਦੇ ਖੇਤਰ ਵਿੱਚ ਹੈ, ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਤੋਂ ਹੀ ਸਿੱਖਿਆ ਦੇ ਖੇਤਰ ਵਿੱਚ ਵੱਡਮੁੱਲੀਆਂ ਛਾਲਾਂ ਮਾਰੀਆਂ ਔਰ ਮੱਲਾਂ ਮਾਰੀਆਂ। ਇਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਿਹੜਾ ਇਹੋ ਜਿਹਾ ਸਕੂਲ ਆ, ਇੱਥੇ ਸਕੂਲ ਛੋਟੇ ਛੋਟੇ ਹੁੰਦੇ ਸੀ, ਬੱਚੇ ਦਰੀਆਂ ਤੇ ਬਹਿਆ ਕਰਦੇ ਸੀਗੇ ਔਰ ਥੱਲੇ ਧੁੱਦਲ ਹੁੰਦੀ ਸੀ। ਜਿਉਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਦੇ ਕੋਲ ਪੰਜਾਬ ਦੀ ਵਾਗਡੋਰ ਆਈ ਔਰ ਇਸ ਨੇ ਸਕੂਲਾਂ ਨੂੰ ਅਪਗ੍ਰੇਡ ਕੀਤਾ ਔਰ ਸਕੂਲਾਂ ਨੂੰ ਪ੍ਰਾਇਮਰੀ ਤੋਂ ਉਹਨਾਂ ਨੂੰ ਹਾਈ ਸਕੂਲ ਬਣਾਇਆ ਔਰ ਉਹਨਾਂ ਨੂੰ ਸਿੱਖਿਆ ਦੇ ਖੇਤਰ ਵਿੱਚ ਉਹ ਯੂਨੀਵਰਸਿਟੀਆਂ ਬਣਾਈਆਂ ਔਰ ਵੱਡੇ ਪੱਧਰ ਤੇ ਕਾਲਜਾਂ ਨੂੰ ਸਹੂਲਤਾਂ ਦਿੱਤੀਆਂ, ਜਿਹਦੇ ਬੱਚੇ ਅੱਜ ਪੜ੍ਹ ਕੇ ਵੱਡੇ ਵੱਡੇ ਅਫਸਰ ਲੱਗੇ ਆ ਔਰ ਵੱਡੀ ਤਲੀਮ ਲੈ ਰਹੇ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤਲੀਮ ਲੈ ਰਹੇ ਆ। ਉਹ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਇਹਨਾਂ ਕੰਮਾਂ ਲਈ ਬਣਿਆ ਸੀ। ਤੇ ਪੰਜਾਬ ਅੰਦਰ ਜੇ ਕਿਤੇ ਕੋਈ ਪ੍ਰਸ਼ਾਸਨ ਦਾ ਧੱਕਾ ਆ ਜਾਂ ਮੁਤਲਕਾ ਸਰਕਾਰਾਂ ਦਾ ਧੱਕਾ ਆ ਔਰ ਕਿਸੇ ਵੀ ਵਿਦੇਸ਼ੀ ਤਾਕਤਾਂ ਦਾ ਧੱਕਾ ਆ ਔਰ ਉਹਦਾ ਵਿਰੋਧ ਕਰਨਾ, ਅੱਜ ਵੀ ਸ਼੍ਰੋਮਣੀ ਅਕਾਲੀ ਦਲ ਇਸ ਕਰਕੇ ਮੈਦਾਨ ਦੇ ਵਿੱਚ ਵੱਡੇ ਪੱਧਰ ਤੇ ਕੁੱਦਿਆ। ਅੱਜ ਇਹ ਗੱਲ ਦੀ ਉਦਾਹਰਨ ਇਹ ਪੇਸ਼ ਹੈ, ਕੋਈ ਇਹਦਾ ਜਵਾਬ ਨਹੀਂ ਦੇ ਸਕਦਾ। ਤੁਸੀਂ ਪੱਤਰਕਾਰ ਸਾਹਿਬ ਦੇਖਿਆ ਹੋਵੇਗਾ ਕਿ ਤਰਨ ਤਾਰਨ ਦੇ ਵਿੱਚ ਕਿਵੇਂ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਭਗਵੰਤ ਮਾਨ ਤੇ ਇਹਦੀ ਜਿਹੜੀ ਔਰ ਗੁੰਡਾ ਜੁੰਡਲੀ ਹੈ, ਇਹਨੇ ਕਿਵੇਂ ਗੁੰਡਾਗਰਦੀ ਕੀਤੀ, ਕਿਵੇਂ ਉੱਥੇ ਪੁਲਿਸ ਨੂੰ ਸਾਨੂੰ ਵਾਰ-ਵਾਰ ਜਦੋਜਹਿਦ ਕਰਕੇ ਉੱਥੇ ਡੀਐਸਪੀ ਨੂੰ ਬਰਖਾਸਤ ਕਰਨਾ ਪਿਆ ਔਰ ਉੱਥੇ ਝੂਠੇ ਕੇਸ ਸਾਡੇ ਪੰਚਾਂ ਸਰਪੰਚਾਂ ਤੇ ਘਰਾਂ ਵਿੱਚ ਬੰਦ ਕਰ ਦਿੱਤਾ, ਕਾਗਜ਼ ਪਾੜ ਦਿੱਤੇ ਔਰ ਫੇਰ ਵੀ ਔਰ ਅਸੀਂ ਉੱਥੇ ਵੱਡੇ ਪੱਧਰ ਤੇ ਦੂਜੇ ਨੰਬਰ ਦੇ ਉੱਤੇ ਆਏ। ਔਰ ਜਦੋਂ ਬਖਲਾ ਗਈ ਮੌਜੂਦਾ ਸਰਕਾਰ, ਭਗਵੰਤ ਮਾਨ ਬਖਲਾ ਗਿਆ। ਅੱਜ ਭਗਵੰਤ ਮਾਨ ਦੇ ਪੈਰਾਂ ਥੱਲੇ ਮਿੱਟੀ ਜਿਹੜੀ ਹੈ ਉਹ ਨਿਕਲ ਚੁੱਕੀ ਹੈ। ਉਹ ਆਖਰੀ ਸਾਹਾਂ ਦੇ ਉੱਤੇ ਆਪਣੇ ਦਮ ਗਜੇ ਮਾਰਿਆ ਔਰ ਉਹਨਾਂ ਨੇ ਸਾਡੇ ਬੀਬੀ ਚੋਣ ਲੜ ਰਹੀ ਔਰ ਉਹਦੀ ਲੜਕੀ ਉੱਤੇ ਝੂਠਾ ਪਰਚਾ ਦਰਜ ਕੀਤਾ, ਜਿਹੜਾ ਇਹਦਾ ਮਿਸਾਲ ਪੈਦਾ ਕੀਤੀ ਕਿ ਰਾਤ ਨੂੰ ਅੱਠ ਵਜੇ ਕੋਰਟ ਸ਼ੁਰੂ ਹੋਈ ਤੇ ਚਾਰ ਵਜੇ ਤੱਕ ਉਹਨੂੰ ਜੱਜ ਨੂੰ ਬਰੀ ਕਰਨਾ ਪਿਆ। ਇਹ ਸੱਚਾਈ ਤੇ ਇਮਾਨਦਾਰੀ ਤੇ ਸ਼੍ਰੋਮਣੀ ਅਕਾਲੀ ਦਲ ਲੜਿਆ ਸੀ ਤੇ ਲੜਦਾ ਹੀ ਰਵੇਗਾ।
ਜਥੇਦਾਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਲੜਦਾ ਸੀ, ਲੜਦਾ ਹੀ ਰਹੇਗਾ। ਸੱਚ ਦੀ ਲੜਾਈ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਲੜੀ ਹੈ, ਭਵਿੱਖ ਵਿੱਚ ਵੀ ਜਾਰੀ ਰੱਖੇ ਰਹੇਗੀ, ਕਿਉਂਕਿ ਵੱਡੇ ਬਾਦਲ ਸਾਹਿਬ ਦੀ ਗੱਲ ਕਰ ਲਈਏ, ਬਾਬਾ ਬੋਹੜ ਕਹੇ ਜਾਂਦੇ ਨੇ ਸਿਆਸਤ ਤੇ, ਤੇ ਜੇ ਸੁਖਬੀਰ ਸਿੰਘ ਬਾਦਲ ਦੀ ਗੱਲ ਕਰੀਏ ਤੇ ਇਲਾਕੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਬਹੁਤ ਵੱਡੀ ਪੈਂਟ ਰੱਖਦੇ ਨੇ। ਪਰ ਜੋ ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕਰ ਲਈਏ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜਾ ਅਹੁਦਾ ਹੁੰਦਾ ਹੈ, ਬਹੁਤ ਵੱਡਾ ਅਹੁਦਾ ਹੁੰਦਾ ਹੈ, ਐਮਪੀ ਦੇ ਬਰਾਬਰ ਇਹ ਪਹੁੰਚ ਰੱਖਦਾ ਹੈ, ਔਰ ਫਿਰ ਵੀ ਇਸ ਅਹੁਦੇ ਨੂੰ ਦਬਾਇਆ ਤੇ ਥੱਲੇ ਲਤਾੜਿਆ ਹੀ ਜਾਂਦਾ ਰਿਹਾ ਹੈ, ਕਿਉਂਕਿ ਅੱਠ ਸਾਲ ਬਾਅਦ ਇਹ ਜਿਹੜੀ ਚੋਣ ਹਲਕੇ ਵਿੱਚ ਹੋਣ ਜਾ ਰਹੀ ਹੈ, ਅੱਠ ਸਾਲ ਸਰਕਾਰਾਂ ਸੁੱਤੀਆਂ ਰਹੀਆਂ, ਇਹਦਾ ਕੀ ਕਾਰਨ ਰਿਹਾ?
ਦੇਖੋ, ਇੱਕ ਤੇ ਬੜੇ ਦੁੱਖ ਦੀ ਗੱਲ ਆ, ਇਹ ਸੋਚ ਕੇ ਕਹਿਣੀ ਪੈ ਰਹੀ ਹੈ। ਔਰ ਦਾਸ ਉੱਨੀ ਸੌ ਬਿਆਸੀ ਤੋਂ ਲੋਕ ਸੇਵਾ ਦੇ ਵਿੱਚ ਆਪਣਾ ਜੀਵਨ ਜਿਹੜਾ ਆ ਉਹ ਦੱਸ ਸਕਦਾ, ਔਰ ਜਿਹਦੇ ਵਿੱਚ ਮੈਂ ਦੇਖਿਆ, ਆਪਣੇ ਪੁਰਖਾਂ ਦੀਆਂ ਮਾਰਾਂ ਦੇਖੀਆਂ, ਅਸੀਂ ਭਾਰਤ ਆਜ਼ਾਦ ਕਰਾਇਆ ਪਚਾਸੀ ਪਰਸੈਂਟ ਕੁਰਬਾਨੀਆਂ ਦੇ ਕੇ। ਅੱਜ ਉਹ ਭਾਰਤ ਨੂੰ ਜਦੋਂ ਦੇਖਦੇ ਆ, ਪੰਜਾਬ ਨੂੰ ਦੇਖਦੇ ਆ, ਤੇ ਮਨ ਜਿਹੜਾ ਉਹ ਰੋਗ ਭਰ ਕੇ ਭਰਦਾ ਆ। ਅੱਜ ਜੇ ਉਹਨਾਂ ਦੀਆਂ ਪ੍ਰਾਪਤੀਆਂ ਕਰਦੇ ਗੱਲ, ਤੇ ਚਾਹੇ ਉਹਨਾਂ ਨੇ ਮਤਲਬ ਸਾਨੂੰ ਪਛਾੜਨ ਦੀ ਕੋਸ਼ਿਸ਼ ਕੀਤੀ ਆ, ਬਾਦਲ ਸਾਹਿਬ ਨੇ ਜੋ ਕੰਮ ਕੀਤੇ ਆ ਉਹ ਮੈਂ ਨਾ ਵਰਲਡ ਦੇ ਵਿੱਚ ਪੂਰੇ ਇੱਕ ਇੱਕ ਮਿਸਾਲ ਆ ਉਹ ਇੱਕ ਮਿਸਾਲ ਪੈਦਾ ਕੀਤੀ ਉਹਨਾਂ ਨੇ।
ਜੀ,
ਕੋਈ ਦੱਸ ਸਕਦਾ ਹੈ ਕਿ ਅੱਜ ਜੇ ਜਿਹੜੇ ਕੰਮ ਆ ਕਿ ਜਿਹੜੀਆਂ ਜ਼ਮੀਨਾਂ ਸੀ ਸਰਪਲਸ, ਔਰ ਉਹਨਾਂ ਜ਼ਮੀਨਾਂ ਨੂੰ ਪੈਪਸੂ ਰਾਹੀਂ ਉਹਨਾਂ ਨੇ ਸਾਡੇ ਖੇਤ ਮਜ਼ਦੂਰਾਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ, ਵੰਡੀ ਆ।
ਜੀ ਜੀ, ਹੂੰ
ਔਰ ਉਹਨਾਂ ਨੇ ਜਿਹੜੀਆਂ ਸਕੀਮਾਂ ਸੀਗੀਆਂ, ਚਾਹੇ ਸਾਡੀ ਧਰਮਸ਼ਾਲਾ ਹੋਵੇ, ਚਾਹੇ ਮੁੱਢਲੀਆਂ ਸਕੀਮਾਂ ਸੀ, ਚਾਹੇ ਕਿਸਾਨਾਂ ਦੇ ਟਰੈਕਟਰਾਂ ਦੇ ਟੈਕਸ ਮਾਫ ਕਰਨੇ ਆ, ਚਾਹੇ ਲੋਕਾਂ ਦੀ ਕੋਈ ਬੁਨਿਆਦੀ ਸਹੂਲਤਾਂ ਦੂਰ ਸ਼ਹਿਰਾਂ ਤੋਂ ਸ਼ਹਿਰ ਨਹੀਂ ਜਾਣ ਦੇਣਾ, ਫੋਕਲ ਪੁਆਇੰਟ ਜਿਹੜੇ ਬਣਾਏ, ਔਰ ਪਿੰਡਾਂ ਨੂੰ ਸੜਕਾਂ ਬਣਾਈਆਂ।
ਹੂੰ
ਸਭ ਤੋਂ ਵੱਡੀ ਜਿਹੜੀ ਮਾਰਕਾ ਮਾਰਿਆ ਉਹਨੇ, ਜਿਹੜੇ ਪਿੰਡਾਂ ਜਿਹੜੇ ਬਾਹਰ ਢਾਣੀਆਂ ਉੱਤੇ ਜਿਹੜੇ ਬੱਤੀ ਤੋਂ ਬਾਹਰ ਲੋਕੀ ਬੈਠੇ ਸੀ ਵਾਂਝੇ, ਤੇ ਕਾਂਗਰਸ ਸਰਕਾਰ ਕਹਿੰਦੀ ਐਡੀ ਦੂਰ ਬੱਤੀ ਜਾ ਹੀ ਨਹੀਂ ਸਕਦੀ, ਇੱਥੇ ਪਾਵਰ ਜਾ ਸਕਦੀ ਆ। ਤੇ ਬਾਦਲ ਸਾਹਿਬ ਨੇ ਔਰ ਚੌਵੀ ਘੰਟੇ ਬੱਤੀ ਬਾਹਰ ਖੇਤਾਂ ਨੂੰ ਢਾਣੀਆਂ ਨੂੰ ਦਿੱਤੀ, ਔਰ ਫਿਰ ਉਹਨਾਂ ਢਾਣੀਆਂ ਨੂੰ ਪੱਕੇ ਰਸਤੇ ਕਰਕੇ ਦਿੱਤੇ, ਔਰ ਪਿੰਡਾਂ ਦੇ ਵਿੱਚ ਸੁਵਿਧਾ ਸਹੂਲਤਾਂ ਵਾਸਤੇ ਘਰ ਪਿੰਡ ਵਿੱਚ ਸੁਵਿਧਾ ਜਿਹੜੇ ਹੈਗੇ ਆ ਕੇਂਦਰ ਬਣਾਏ, ਜੋ ਅੱਜ ਇਸ ਦੀ ਮਤਲਬ ਮੁਤਲਕਾ ਸਰਕਾਰ ਨੇ ਔਰ ਉਹਨਾਂ ਨੂੰ ਜਿਹੜਾ ਹੈਗਾ ਆਹ ਡਾਕਟਰੀ ਦੇ ਨਾਂ ਹੇਠਾਂ ਬਈ ਅਸੀਂ ਤੁਹਾਡੇ ਘਰੇ ਡਾਕਟਰੀ ਖੋਲਾਂਗੇ, ਅੱਜ ਉਹਨਾਂ ਨੂੰ ਖੋਲ ਕੇ ਉੱਥੇ ਉਹਨਾਂ ਨੇ ਆਪਣੇ ਜਿਹੜਾ ਹੈਗਾ ਆ ਆਮ ਆਦਮੀ ਕਲੀਨਿਕ ਜਿਹੜੇ ਹੈਗੇ ਆ ਉਹ ਸ਼ੁਰੂ ਕਰ ਲਿਆ।
ਆਮ ਆਦਮੀ ਕਲੀਨਿਕ
ਜਦੋਂ ਉੱਥੇ ਕੋਈ ਬੰਦਾ ਨਹੀਂ ਜਾਂਦਾ, ਕੋਈ ਦਵਾਈ ਨਹੀਂ, ਕੋਈ ਕੁਛ ਨਹੀਂ, ਹਸਪਤਾਲਾਂ ਵਿੱਚ ਲੁੱਟ ਹੁੰਦੀ ਆ। ਰੋਜ਼ ਦੇਖਦੇ ਆ ਕਿ ਕਿਵੇਂ ਲੋਕ ਮਰਦੇ ਹਸਪਤਾਲਾਂ ਦੇ ਵਿੱਚ, ਇਲਾਜ ਖੋਣ ਲੋਕ ਮਰ ਰਹੇ ਆ, ਉੱਥੇ ਪੈਸੇ ਖੋਣ ਲੋਕ ਆਪ ਚੀਕਾਂ ਮਾਰਦੇ, ਦੁਹਾਈਆਂ ਪਾਉਂਦੇ, ਕੋਲ ਪੈਸਾ ਨਹੀਂ ਹੈਗਾ, ਲੋਕਾਂ ਦਾ ਬੁਰਾ ਹਾਲ ਆ। ਇਸ ਕਰਕੇ ਪੰਜਾਬ ਭਾਰਤ ਤੋਂ ਬਾਅਦ, ਆਜ਼ਾਦੀ ਤੋਂ ਬਾਅਦ ਜੇ ਕਿਤੇ ਪੰਜਾਬ ਦੇ ਵਿੱਚ ਕੋਈ ਖੇਤਰੀ ਪਾਰਟੀ ਆਈ ਹੈ, ਉਹ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਆਈ ਹੈ, ਜਿਹਨੇ ਪੰਜਾਬ ਦੀ ਬਾਂਹ ਫੜੀ ਹੈ।
ਜੀ ਜੀ ਜੀ। ਅੱਠ ਸਾਲ ਬਾਅਦ ਹੁਣ ਹਲਕੇ ਦੇ ਵਿੱਚ ਚੋਣ ਹੋ ਰਹੀ ਹੈ ਤੇ ਰੂਰਲ ਪਾਰਟੀ ਵੀ ਅਤੇ ਕਾਂਗਰਸ ਪਾਰਟੀ ਵੀ ਅਕਾਲੀ ਦਲ ਤੇ ਤੂਹਮਤ ਲਗਾ ਰਹੀ ਹੈ ਕਿ ਅਕਾਲੀ ਦਲ ਦੇ ਕੋਲ ਤੇ ਹਲਕੇ ਦੇ ਵਿੱਚ ਉਮੀਦਵਾਰੀ ਨਹੀਂ ਹੈਗੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਗੱਲ ਕਹਿਣ ਤੋਂ ਪਹਿਲਾਂ ਤੁਹਾਡੀ ਪਹਿਲੀ ਗੱਲ ਥੋੜਾ ਜਵਾਬ ਦੇ ਦੇਣ ਛੱਡ ਗਿਆ ਸੀ ਮੈਂ।
ਜੀ।
ਤੁਸੀਂ ਗੱਲ ਕੀਤੀ ਸੀ ਕਿ ਐਮਪੀ ਜਿੰਨੀ ਤਾਕਤ ਹੁੰਦੀ ਹੈ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਦੇ ਕੋਲ, ਗੱਲ ਨੂਰ ਸਾਹਿਬ ਬੜੀ ਦਰੁਸਤ ਆ ਇਹ, ਪਰ ਸਵਾਲ ਇਹ ਆ ਵੀ ਜਿਨ ਚਾਖੀ ਸੋਈ ਜਾਣੇ ਗੁੰਗੇ ਕੀ ਮਠਿਆਈ, ਰਤਨ ਲੁਕਾਇਆ ਲੁਕੇ ਨਹੀਂ ਜੇ ਸੋ ਰੱਖੀ ਰਖਾਈ। ਸਵਾਲ ਤੇ ਆ ਵੀ ਜੇ ਕੋਈ ਚੀਜ਼ ਚੱਖੂਗਾ ਖਾਊਗਾ ਤਾਂ ਹੀ ਸਵਾਦ ਦੱਸੂਗਾ। ਜਿੰਨੇ ਹੁਣ ਤੱਕ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਾਡੇ ਫਗਵਾੜੇ ਤੋਂ ਜ਼ਿਲ੍ਹਾ ਕਪੂਰਥਲਾ ਜਾਂਦੇ ਰਹੇ, ਮੈਂ ਤੇ ਕਹਿੰਦਾ ਸਾਰੇ ਮੈਂ ਉਹਨਾਂ ਨੂੰ ਅਨਪੜ੍ਹ ਤੇ ਅਕਲੋਂ ਥੋਥੇ ਕਹੂੰਗਾ, ਜਿਨ੍ਹਾਂ ਨੇ ਆਪਣੇ ਅਧਿਕਾਰਾਂ ਦੀ ਨਾ ਵਰਤੋਂ ਕਰਕੇ ਇੱਕ ਜਮਹੂਰੀਅਤ ਦਾ ਘਾਣ ਕੀਤਾ, ਲੋਕਾਂ ਤੋਂ ਵੋਟਾਂ ਲੈ ਕੇ ਲੋਕਾਂ ਨਾਲ ਧੋਖਾ ਕੀਤਾ। ਔਰ ਜਿਹੜੀ ਜਿੰਨੀਆਂ ਵੀ ਗਰਾਂਟਾਂ ਭਾਰਤ ਸਰਕਾਰ ਦੀਆਂ ਜਾਂ ਪੰਜਾਬ ਸਰਕਾਰ ਦੀਆਂ, ਉਹ ਡੀਸੀ ਤੋਂ ਲੈ ਕੇ ਜ਼ਿਲ੍ਹਾ ਪ੍ਰੀਸ਼ਦ ਤਾਈਂ ਆਉਂਦੀਆਂ ਹੁੰਦੀਆਂ। ਉਹ ਜ਼ਿਲ੍ਹਾ ਪ੍ਰੀਸ਼ਦ ਦਾ ਸੈਕਟਰੀ ਜਿਹੜਾ ਉਹ ਗਾ ਜਿਹੜੀਆਂ ਹੈਗੀਆਂ ਗਰਾਂਟਾਂ ਡਿਸਪਿਊਟ ਕਰਦਾ ਪੰਚਾਇਤਾਂ ਨੂੰ, ਵੀਡੀਓ ਨੂੰ। ਉੱਥੇ ਜਿਹੜਾ ਲੋੜ ਹੁੰਦੀ ਸੀ ਜ਼ਰੂਰਤ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦੀ, ਉੱਥੇ ਹੁੰਦੀ ਪਾਵਰ, ਉਹ ਉੱਥੇ ਅੜੇ ਵੀ ਭਾਈ ਮੇਰੇ ਇਲਾਕੇ 'ਚ ਆਹ ਕੰਮ ਆ, ਆਹ ਨਹੀਂ, ਆਹ ਕਰਨਾ, ਆਹ ਨਹੀਂ ਕਰਨਾ। ਮੇਰੇ ਸਿਆਲ ਦੀ ਜ਼ਿੰਦਗੀ 'ਚ ਕਦੇ ਉਹ ਡੀਸੀ ਨੂੰ ਮਿਲਿਆ ਹੋਣਗੇ, ਮੇਰੀ ਜ਼ਿੰਦਗੀ ਮੈਂ ਨਹੀਂ ਦੇਖਿਆ ਕਦੇ ਵੀਡੀਓ ਨੂੰ ਮਿਲਿਆ ਹੋਣਗੇ। ਮੈਂ ਨਹੀਂ ਕਿਹਾ ਵੀ ਕਦੇ ਪਿੰਡਾਂ ਜਾ ਕੇ ਪੁੱਛਿਆ ਹੋਊ, ਭਰਾਓ ਤੁਸੀਂ ਸਾਨੂੰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਾਇਆ, ਮੈਂ ਤੁਹਾਡਾ ਕੀ ਮਸਲਾ ਕਰਾਂ, ਮੈਂ ਕੀ ਲੈ ਕੇ ਜਾਵਾਂ। ਮੈਂ ਡੀਸੀ ਦੀਆਂ ਪੌੜੀਆਂ ਤੇ ਚੜ੍ਹਿਆ ਆ, ਪਰ ਮੈਂ ਅੱਜ ਅਪੀਲ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜੇ ਮੈਨੂੰ ਜ਼ਿਲ੍ਹਾ ਕਪੂਰਥਲਾ ਚੋਂ ਜ਼ੋਨ ਨੰਬਰ ਨੌ ਦੇ ਵੋਟਰ ਜਿਹੜੇ ਹੈ, ਔਰ ਜੇ ਮੈਨੂੰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਜੇ ਮੈਨੂੰ ਜਿਤਾ ਦਿੰਦੇ ਹੈ ਤੇ ਮੈਨੂੰ ਡੀਸੀ ਸਾਹਿਬ ਦੀਆਂ ਪੌੜੀਆਂ ਚਾੜ੍ਹ ਦਿੰਦੇ ਹੈ, ਤੇ ਮੈਂ ਇਹ ਗੱਲ ਦਾ ਯਕੀਨ ਦਿੰਦਾ ਆ ਕਿ ਮੈਂ ਪੰਜਾਬ ਸਰਕਾਰ ਜਮਾ ਡੀਸੀ ਕਪੂਰਥਲਾ ਦੇ ਕੋਲੋਂ ਜੋ ਬੁਨਿਆਦੀ ਸਹੂਲਤਾਂ ਆ ਉਹ ਮੈਂ ਲਿਆ ਕੇ ਥੱਲੇ ਲੋਕਾਂ ਨੂੰ ਦਊਂਗਾ, ਲਊਂਗਾ, ਦੱਸੂਗਾ ਵੀ ਕਿੱਦਾਂ ਦੇਈਦੀ ਆ, ਡੀਸੀ ਸਾਹਿਬ ਨੂੰ ਸਮਝਾਊਂਗਾ ਵੀ ਕਿੰਨਾ ਹਾਲਤਾਂ ਵਿੱਚ ਤੂੰ ਸਾਨੂੰ ਪੈਸੇ ਦੇ ਸਕਦਾ, ਕਿੰਨਾ ਚ ਨਹੀਂ ਦੇ ਸਕਦਾ। ਇਸ ਕਰਕੇ ਜ਼ਿਲ੍ਹਾ ਪ੍ਰੀਸ਼ਦ ਪਾਵਰ ਬਹੁਤ ਆ।
ਹਾਂ ਜੀ ਜੀ।
ਜਿਹੜੀ ਬਾਬਾ ਸਾਹਿਬ ਨੇ ਸਾਨੂੰ ਤਾਕਤ ਦਿੱਤੀ ਹੈ ਉਹ ਦਿੱਤੀ ਆ ਵੋਟ, ਵੋਟ ਦੀ ਸ਼ਕਤੀ। ਔਰ ਵੋਟ ਵਿੱਚ ਇੰਨੀ ਤਾਕਤ ਆ, ਵੋਟ ਦੇ ਇੱਕ ਆਪਣੀ ਹਿੰਮਤ ਨਾਲ ਬਣਿਆ ਪੰਚ ਨਹੀਂ ਮਾਣ ਹੁੰਦਾ, ਉਹ ਡੀਸੀ ਨੂੰ ਗੱਲ ਨਹੀਂ ਆਉਣ ਦਿੰਦਾ। ਇਹ ਤਾਂ ਜ਼ਿਲ੍ਹਾ ਪ੍ਰੀਸ਼ਦ ਆ, ਇਹਨੂੰ ਪੰਜਾਹ ਪਿੰਡਾਂ ਨੇ ਵੋਟਾਂ ਪਾਉਣੀਆਂ ਹੁੰਦੀਆਂ।
ਜੀ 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 ਜੀ। ਪੰਚ ਦੀ ਗੱਲ ਕਰ ਲਈਏ ਕਿ ਪੰਚ ਹੀ ਨਹੀਂ ਮਾਨ, ਬਲਾਕ ਸੰਮਤੀ ਮੈਂਬਰ ਵੀ ਤੁਹਾਡੇ ਨਾਲ ਦਸ ਦਸ ਜੋ ਨੰਬਰ ਜ਼ੋਨ ਦੇ ਵਿੱਚੋਂ ਖੜ ਰਿਹਾ ਹੈ ਬਲਵੀਰ ਚੰਦ ਜੀ। ਇਹ ਅਕਸਰ ਦੇਖਿਆ ਜਾਂਦਾ ਹੈ ਕਿ ਜਦੋਂ ਕੋਈ ਪਿੰਡ ਲੈਵਲ ਦਾ ਕੋਈ ਕੰਮ ਹੁੰਦਾ ਹੈ, ਜਾਂ ਸਰਪੰਚ ਤੱਕ ਜਾਂ ਪੰਚ ਤੱਕ, ਜਾਂ ਕਹਿੰਦੇ ਜੀ ਲੰਬੜਦਾਰ ਨੂੰ ਬੁਲਾ ਲਓ, ਨਹੀਂ ਹੈ ਤੇ ਜੀ ਸਾਬਕਾ ਪੰਚ ਨੂੰ ਸੱਦ ਲਓ, ਉੱਥੇ ਬਲਾਕ ਸੰਮਤੀ ਮੈਂਬਰ ਜਿਹੜਾ ਮੌਜੂਦਾ ਬਣਿਆ ਹੁੰਦਾ ਹੈ ਉਹਨੂੰ ਦਬਾ ਦਿੱਤਾ ਜਾਂਦਾ ਹੈ, ਜਦ ਕਿ ਸਰਕਾਰੀ ਕਿਸੇ ਵੀ ਕੰਮ ਦੇ ਵਿੱਚ ਬਲਾਕ ਸੰਮਤੀ ਮੈਂਬਰ ਨੂੰ ਵੀ ਵਰਤਿਆ ਜਾ ਸਕਦਾ ਹੈ, ਪਰ ਲੋਕ ਕਿਉਂ ਨਹੀਂ ਵਰਤਦੇ, ਕੀ ਕਾਰਨ ਹੈ?
ਉਹਦਾ ਕਾਰਨ ਇਹ ਆ ਕਿ ਜਿਹੜੀ ਰਾਜਨੀਤਿਕ ਪਾਰਟੀਆਂ ਜਿਵੇਂ ਕਿ ਇੱਕ ਬੋਰਡ ਹੈ, ਬੋਰਡ ਦੇ ਥੱਲੇ ਬੋਰਡ ਕਹਿੰਦਾ ਵੀ ਮੈਂ ਛੋਟਾ ਦਰਖਤ ਨਹੀਂ ਹੋਣ ਦੇਣਾ।
ਜੀ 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 ਹਾਂ
ਇਸ ਕਰਕੇ ਹਲਕਾ ਐਮਐਲਏ ਕਦੋਂ ਕਹੂਗਾ ਕਿ ਮੇਰੇ ਬਰਾਬਰ ਦਾ ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸੰਮਤੀ ਮੈਂਬਰ ਮੇਰੇ ਉੱਪਰ ਸਾਈਨ ਕਰੇ?
ਜੀ ਜੀ
ਉਹ ਜੇ ਬਲਾਕ ਸੰਮਤੀ ਮੈਂਬਰ ਸਾਈਨ ਕਰਨ ਲੱਗ ਪਏ ਤੇ ਸਰਪੰਚ ਨੂੰ ਕਿਵੇਂ ਬਲੈਕਮੇਲ ਕਰਕੇ ਉਹ ਤੋਂ ਕਿਵੇਂ ਪੈਸੇ ਲਊਗਾ?
ਹਾਂ ਹਾਂ ਜੀ।
ਜੇ ਉਹ ਸਾਰਾ ਸਭ ਕੁਝ ਜ਼ਿਲ੍ਹਾ ਪ੍ਰੀਸ਼ਦ ਨੂੰ ਤਾਕਤ ਦੇ ਦੇਵੇ, ਬਲਾਕ ਸੰਮਤੀ ਮੈਂਬਰ ਨੂੰ ਤਾਕਤ ਦੇ ਦੇਵੇ, ਤੇ ਮੁਤਲਕਾ ਅਫਸਰਾਂ ਨੂੰ ਐਸਡੀਐਮ ਤੋਂ ਲੈ ਕੇ ਬੀਡੀਓ ਤੋਂ ਲੈ ਕੇ ਤਹਿਸੀਲਦਾਰ, ਡੀਸੀ, ਐਮਐਲਏ ਤੱਕ, ਐਮਪੀ, ਮੰਤਰੀ ਤੱਕ, ਉਹ ਕਦੋਂ ਕਹਿਣਗੇ ਵੀ ਇਹ ਬੰਦਾ ਪਾਵਰ ਚ ਆਵੇ? ਇਸ ਕਰਕੇ ਇਹ ਜਿਹੜੇ ਲੋਕਤੰਤਰ ਨੂੰ ਦਬਾਉਣ ਵਿੱਚ ਮੌਕੇ ਦੇ ਐਮਪੀ, ਮੌਕੇ ਦੇ ਐਮਐਲਏ, ਮੌਕੇ ਦੇ ਅਫਸਰ, ਮੌਕੇ ਦੀਆਂ ਸਰਕਾਰਾਂ, ਉਹ ਦੋਸ਼ੀ ਆ।
ਜੀ, ਤੁਹਾਡੇ ਹਿਸਾਬ ਦੇ ਨਾਲ ਕੀ ਮੌਕੇ ਦਾ ਐਮਪੀ, ਐਮਐਲਏ, ਸਿਵਲ ਪ੍ਰਸ਼ਾਸਨ ਰਲ ਮਿਲ ਕੇ ਸਾਰੇ ਘਪਲਾ ਕਰ ਰਹੇ?
ਘਪਲਾ ਤੇ ਜਿਹੜਾ ਹੈਗਾ, ਦੇਖੋ ਜੀ, ਜਿਹੜੇ ਘਪਲੇ ਦੀ ਗੱਲ ਕਰੀਏ, ਘਪਲਾ ਤੇ ਅੱਜ ਬੰਨੇ ਹੱਦ ਬੰਨੇ ਕਰ ਗਿਆ। ਅੱਜ ਵਿੱਚੇ ਕੋਈ ਅਫਸਰ ਆ, ਬੜੇ ਬੜੇ ਡੀਜੀਪੀ ਤੁਹਾਡੇ ਸਾਹਮਣੇ ਬੋਰੀਆਂ ਦੇ ਨਾਲ ਰੁਪਈਏ, ਉਹ ਮਸ਼ੀਨਾਂ ਗਿਣਨ ਵਾਲੀਆਂ ਲੱਭੀਆਂ ਨਹੀਂ ਵੀ ਗਿਣੀਆਂ ਕਾਹਦੇ ਨਾਲ ਔਰ ਉਹਦੇ ਕੋਲ ਸੋਨਾ ਪਾਉਣ ਨੂੰ ਟੋਕਰੀਆਂ ਮੋਗੀਆਂ, ਮੈਂ ਨਾਲ ਸੋਨਾ ਚੱਕ ਲਿਆ ਉਹਦੇ ਕੋਲੋਂ।
ਜੀ। ਜੀ ਜੀ ਜੀ
ਲੋਕਾਂ ਦੇ ਕੋਲ ਸੋਨਾ ਗਰੀਬ ਨੂੰ ਮਿਲਦਾ ਨਹੀਂਗਾ ਦੇਖਣ ਨੂੰ ਵੀ, ਤੇ ਇਹਨਾਂ ਦੇ ਕੋਲ ਟੋਕਰੇ ਨਹੀਂ ਲੱਭੇ, ਸੋਨਾ ਕਿੱਥੇ ਰੱਖੀ ਇਹਨਾਂ ਦਾ?
ਜੀ ਜੀ, ਬਿਲਕੁਲ ਬਿਲਕੁਲ।
ਏਡਾ ਨਾ ਦੇਸ਼ ਨੂੰ ਲੁੱਟ ਕੇ ਖਾ ਲਿਆ।
ਜਥੇਦਾਰ ਸਾਹਿਬ, ਉੱਨੀ ਸੌ ਬਿਆਸੀ ਤੋਂ ਲਗਾਤਾਰ ਜਨਤਾ ਦੀ ਸੇਵਾ ਦੇ ਵਿੱਚ ਉਹ ਨਿਸ਼ਕਾਮ ਸੇਵਾ ਕਰ ਰਹੇ ਹੋ, ਕਿਸੇ ਕੋਲੋਂ ਕੋਈ ਅੱਜ ਤੱਕ ਕੋਈ ਤੁਹਾਡੇ ਉੱਪਰ ਤੁਹਮਤ ਨਹੀਂ ਹੈ, ਕੋਈ ਦੋਸ਼ ਨਹੀਂ ਹੈ, ਬੇਦਾਗ ਸ਼ਖਸੀਅਤ ਹੋ ਤੁਸੀਂ। ਅਗਰ ਜੇ ਹਲਕੇ ਦੇ ਲੋਕ ਪੰਜਾਹ ਪਿੰਡ ਜਾਂ ਇਕਤਾਲੀ ਪਿੰਡ ਜਿੰਨੇ ਵੀ ਤੁਹਾਡੇ ਵਿੱਚ ਆਉਂਦੇ ਨੇ ਜਿਤਾ ਦਿੰਦੇ ਨੇ, ਤੇ ਲੋਕਾਂ ਦੀ ਆਵਾਜ਼ ਉਠਾਓਗੇ?
ਮੈਂ ਇਹ ਹੀ ਹਰ ਚੋਣ ਜਲਸੇ ਵਿੱਚ ਸੰਗਤਾਂ ਨੂੰ ਬੇਨਤੀ ਕਰਦਾ, ਵੋਟਰਾਂ ਨੂੰ ਬੇਨਤੀ ਕਰਦਾ, ਮੇਰੇ ਨਾਲ ਜਥੇਦਾਰ ਦਰਵੇਸ਼ ਸਿੰਘ ਜੀ ਚਾਲੀ ਸਾਲ ਤੋਂ ਅਸੀਂ ਇਕੱਠੇ ਕੰਮ ਕਰਦੇ ਹਾਂ ਔਰ ਲੋਕਾਂ ਦੇ ਵਿੱਚ ਅਸੀਂ ਕਰਮ ਕੀਤਾ, ਕਰਦੇ ਵੀ ਹਾਂ, ਪਰ ਮਹਾਰਾਜ ਦੀ, ਗੁਰੂ ਨਾਨਕ ਪਾਤਸ਼ਾਹ ਦੀ ਇਹ ਕਿਰਪਾ ਆ, ਗੁਰਦਾਸ ਮਹਾਰਾਜ ਦੀ ਕਿਰਪਾ ਆ, ਗੁਰੂ ਘਰ ਦੀ ਕਿਰਪਾ ਆ, ਮੇਰੇ ਤੇ ਇੱਕ ਪੰਜ ਪੈਸੇ ਦਾ ਵੀ ਅੱਜ ਤੱਕ ਦੋਸ਼ ਨਹੀਂ ਲੱਗਾ, ਤੇ ਇਹ ਗੱਲ ਦੀ ਮੈਂ ਪ੍ਰਮਾਤਮਾ ਦਾ ਸ਼ੁਕਰਾਨਾ ਕਰਦਾ, ਆਪਣੇ ਭਾਈਚਾਰੇ ਦਾ ਸ਼ੁਕਰਾਨਾ ਕਰਦਾ।
ਜੀ,
ਜਦੋਂ ਵੀ ਮੈਨੂੰ ਕੋਈ ਰਾਤ ਨੂੰ ਉਠਾਲਦਾ ਮੈਂ ਜਾਂਦਾ।
ਜੀ।
ਸਾਰੇ ਅੱਜ ਰਾਜਨੀਤਿਕ ਲੋਕ ਜਿਹੜੇ ਆ, ਅੱਜ ਰਾਜਨੀਤਿਕ ਲੋਕਾਂ ਨੂੰ ਦੇਖਦੇ ਆ ਵੀ ਇਹ ਤਾਂ ਬੰਦਾ ਪਤਾ ਨਹੀਂ ਕੀ ਸਾਨੂੰ ਆ ਕੇ ਮਾਰ ਦੇਣਾ, ਇਹਨੇ ਕੀ ਠੱਗ ਲੈਣਾ।
ਜੀ, ਜੀ ਜੀ ਬਿਲਕੁਲ।
ਅੱਜ ਡਾਕਟਰ ਉਹ ਬਣ ਗਿਆ ਕਿ ਡਾਕਟਰ ਜਾਣਦੇ ਉਹਦੇ ਉਹਦਾ ਹਮਾਇਤੀ ਹੁੰਦਾ ਸੀ, ਲੋਕੀ ਦੇਖ ਕੇ ਖੁਸ਼ ਹੁੰਦੇ ਸੀ ਡਾਕਟਰ ਆ ਗਿਆ। ਅੱਜ ਡਾਕਟਰ ਨੂੰ ਦੇਖ ਜਿਵੇਂ ਮਰੀਜ਼ ਤੜਫਦਾ ਨਾ ਮੈਨੂੰ ਮਾਰ ਦੇਣਾ, ਅੱਜ ਉਹ ਹਾਲਤ ਰਾਜਨੀਤਿਕ ਲੋਕਾਂ ਦਾ ਬਣ ਗਿਆ। ਅੱਜ ਇੱਕ ਤੁਹਾਡੇ ਹਲਕੇ ਵਿੱਚ ਤੁਹਾਡਾ ਭਰਾ, ਤੁਹਾਡਾ ਭਾਈਚਾਰੇ ਵਿੱਚ ਸਰੂਪ ਸਿੰਘ, ਜਿਨ੍ਹਾਂ ਨੂੰ ਰਾਜਨੀਤਿਕ ਹੋਣ ਦੇ ਨਾਤੇ ਇੱਕ ਸੌ ਅਠਾਈ ਡੇਰੇ, ਡੇਰਾ ਬਾਬਾ ਹੰਸਰਾਜ ਡੇਰਾ, ਸੰਤ ਬਾਬਾ ਹੰਸਰਾਜ ਡੇਰਾ ਪੰਡਵਾ, ਉਹਨਾਂ ਨੇ ਸਮਾਜ ਖੇਤਰ ਵਿੱਚ ਵਧੀਆ ਸੇਵਾਵਾਂ ਤੇ ਧਾਰਮਿਕ ਖੇਤਰ ਵਿੱਚ ਵਧੀਆ ਸੇਵਾਵਾਂ ਦੇਣ ਪ੍ਰਤੀ ਆ ਤੁਸੀਂ ਪਿੱਛੇ ਦੇਖ ਸਕਦੇ ਹੋ ਗੋਲਡ ਮੈਡਲ ਦੇ ਨਾਲ ਮੈਨੂੰ ਉਹਨਾਂ ਨੇ ਸਨਮਾਨ ਕੀਤਾ ਕਿ ਇੱਕ ਤੁਸੀਂ ਬੇਦਾਗ ਹੋ, ਤੁਹਾਨੂੰ ਕਿਤੇ ਨੂੰ ਦਾਗ ਨਹੀਂ ਲੱਗਾ, ਦੂਜਾ ਤੁਸੀਂ ਸੇਵਾ ਕਰਦੇ ਹੋ, ਤੁਹਾਡਾ ਧੰਨਵਾਦ।
ਜੀ ਜੀ, ਪੰਡਵਾ, ਹਾਂਜੀ,
ਇਸ ਖੁਸ਼ੀ ਵਿੱਚ ਮੈਨੂੰ ਉਹਨਾਂ ਨੇ ਸਨਮਾਨ ਕੀਤਾ। ਮੈਂ ਕਹਿੰਦਾ ਸ਼ਾਇਦ ਇਹ ਇਹ ਪਹਿਲਾ ਇਹ ਸਮਾਂ ਹੋਊਗਾ ਕਿ ਜਦੋਂ ਕਿਸੇ ਰਾਜਨੀਤਿਕ ਬੰਦੇ ਨੂੰ, ਕਿਸੇ ਰਾਜਨੀਤਿਕ ਆਗੂ ਨੂੰ ਧਾਰਮਿਕ ਤੌਰ ਤੇ ਕਿਸੇ ਮਹਾਂਪੁਰਸ਼ਾਂ ਨੇ ਸਨਮਾਨ ਦਿੱਤੇ ਹੋਣ।
ਹੂੰ ਜੀ ਜੀ ਜੀ।
ਇਹ ਮੈਂ ਨਿਰੰਕਾਰ ਦਾ ਸ਼ੁਕਰਾਨਾ ਕਰਦਾ।
ਹਲਕੇ ਦੇ ਵਿੱਚ ਬਿਲਕੁਲ ਇਸ ਗੱਲ ਨੂੰ ਆਪਾਂ ਇਹ ਮੰਨ ਸਕਦੇ ਹਾਂ ਕਿ ਐਸੇ ਤੁਸੀਂ ਪਹਿਲੇ ਆਗੂ, ਐਸੇ ਧਾਰਮਿਕ ਪਹਿਲੇ ਆਗੂ, ਸਿਆਸੀ ਲੌਰ ਤੌਰ ਤੇ ਵੀ ਇੱਕ ਐਸੇ ਪਹਿਲੇ ਆਗੂ ਹੋ ਜਿਨ੍ਹਾਂ ਨੂੰ ਗੋਲਡ ਮੈਡਲ ਦੇ ਨਾਲ ਕਿਸੇ ਡੇਰੇ ਵੱਲੋਂ, ਕਿਸੇ ਮਹਾਪੁਰਸ਼ ਵੱਲੋਂ, ਜਿੰਨਾ ਵੀ ਇੱਕ ਸੌ ਅਠਾਈ ਡੇਰਿਆਂ ਵੱਲੋਂ ਰਲ ਕੇ ਤੁਹਾਨੂੰ ਇੱਕ ਸਨਮਾਨ ਦੇ ਕੇ ਨਵਾਜਿਆ ਹੋਵੇ। ਤੇ ਮੇਰਾ ਸਵਾਲ ਇੱਕ ਵਿੱਚ ਹੀ ਰਹਿ ਗਿਆ, ਮੈਂ ਤੁਹਾਨੂੰ ਇੱਕ ਸਵਾਲ ਕੀਤਾ ਸੀ ਕਿ ਰੂਰਲ ਪਾਰਟੀ ਅਤੇ ਕਾਂਗਰਸ ਪਾਰਟੀ ਇਹ ਅਕਾਲੀ ਦਲ ਤੇ ਦੋਸ਼ ਲਾ ਰਹੀਆਂ ਨੇ ਕਿ ਫਿਰ ਕਿ ਫਗਵਾੜੇ ਹਲਕੇ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਤੁਹਾਡੇ ਕੋਲ ਪੰਜਾਬ ਦਾ ਵੀ ਇੱਕ ਅਹੁਦਾ ਹੈਗਾ, ਐਸੀ ਵਿੰਗ ਦਾ ਵੱਡਾ ਅਹੁਦਾ ਤੁਹਾਡੇ ਕੋਲ ਹੈ ਜਿਹਦੇ ਵਿੱਚ ਤੁਸੀਂ ਪਾਰਟੀ ਦਾ ਅਹੁਦਾ ਹੈਗਾ ਹੈ।
ਪਾਰਟੀ ਦਾ ਵੀ ਆ, ਪਾਰਟੀ ਦਾ ਵੀ ਆ।
ਜੀ ਜੀ। ਤੇ ਜਿਹਦੇ ਵਿੱਚ ਪਾਰਟੀ ਉੱਪਰ ਇੱਕ ਐਸਾ ਬਿਲਾਮ ਲੱਗ ਰਿਹਾ ਹੈ, ਦੋਸ਼ ਲੱਗ ਰਿਹਾ ਕਿ ਪਾਰਟੀ ਨੂੰ ਪੂਰੇ ਪੰਜਾਬ ਦੇ ਵਿੱਚ ਪੂਰੇ ਉਮੀਦਵਾਰ ਹੀ ਨਹੀਂ ਮਿਲੇ, ਕੀ ਕਹਿਣਾ ਚਾਹੁੰਦੇ ਹੋ?
ਉਹਦੇ ਵਿੱਚ ਇਹ ਆ ਵੀ ਇਸ ਤਰ੍ਹਾਂ ਇੱਕ ਤਾਂ ਸਾਡੇ ਜਥੇਦਾਰ ਫਗਵਾੜੇ ਵਿੱਚ ਇਹ ਗੱਲ ਕਰ ਸਕਦੇ ਹਾਂ, ਕਿਸੇ ਦੀ ਗੱਲ ਨਹੀਂ ਕਰਦੇ ਅਸੀਂ।
ਜੀ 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 ਜੀ।
ਸਾਰੀਆਂ ਪਾਰਟੀਆਂ ਦਾ ਹਾਲ ਆ, ਸਾਡਾ ਇਕੱਲਿਆਂ ਦਾ ਹਾਲ ਨਹੀਂ ਇਹ, ਠੀਕ ਹੈ ਨਾ। ਅੱਜ ਜਿਹੜਾ ਹੈਗਾ ਪੈਸੇ ਵਾਲਾ ਬੰਦਾ ਆ, ਉਹ ਤੇ ਪੈਸੇ ਦੇ ਦੇ ਕੋਈ ਤੁਰੇ ਤੁਰੇ ਬੰਦੇ ਖਿਲਾਰੇ, ਉਹ ਬੰਦੇ ਖਿਲਾਰ ਤੇ ਲਿਆ ਕੇ ਪੈਸੇ ਵਾਲੇ ਪਾਰਟੀ ਨੇ ਕਿ ਉਹਨਾਂ ਨੂੰ ਪਤਾ ਨਹੀਂ ਰਾਜਨੀਤੀ ਦਾ ਕੀ ਹੁੰਦਾ, ਉਹ ਲਿਆ ਕੇ ਖੜਾ ਕਰਤਾ।
ਹੂੰ ਜੀ ਜੀ ਹੂੰ
ਅਸੀਂ ਉਹ ਬੰਦੇ ਖਿਲਾਰੇ ਆ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਆ, ਜਿਹੜੇ ਵੀਹ ਵੀਹ ਸਾਲ ਤੋਂ ਤੀਹ ਤੀਹ ਸਾਲ ਤੋਂ ਵਰਕਰ ਆ।
ਜੀ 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 ਜੀ
ਅਸੀਂ ਕੋਈ ਵਰਕਰ ਇਹੋ ਜਿਹਾ ਨਹੀਂ ਖਿਲਾਰਿਆ ਜਿਹਦੇ ਉੱਤੇ ਕੋਈ ਤੋਹਮਤ ਲੱਗਦੀ ਹੋਵੇ, ਜਿਹੜਾ ਬੰਦਾ ਪਾਰਟੀ ਤੋਂ ਵਾਕਫ ਨਾ ਹੋਵੇ, ਅਸੀਂ ਉਹ ਬੰਦਾ ਨਹੀਂ ਖਿਲਾਰਿਆ।
ਹੂੰ ਹੂੰ ਜੀ
ਅਸੀਂ ਸਾਰੇ ਪਾਰਟੀਆਂ, ਬਾਕੀ ਸਾਰੀਆਂ ਪਾਰਟੀਆਂ ਨੇ, ਜਿਹੜੀ ਮੁੱਖ ਦੀ ਪਾਰਟੀ ਆ ਉਸਨੇ ਕੋਈ ਕਿਤੋਂ ਫੜ ਲਿਆ, ਕੋਈ ਕਿਤੋਂ ਫੜ ਲਿਆ, ਕਿਤੋਂ ਲੈਣ ਦਾ, ਕਿਸੇ ਪਾਰਟੀ ਲੈਣ ਦਾ, ਕਿਤੋਂ ਇਕੱਠਾ ਕਰ ਲਿਆ ਉਹਨਾਂ ਨੇ, ਉਹ ਇਕੱਠਾ ਕੁੱਠਾ ਕਰਕੇ ਤੇ ਲੋਕਾਂ ਦੇ ਖਾਲ ਤਾਈਂ ਕਿਤੇ।
ਹੂੰ ਜੀ।
ਉਹ ਰਾਜਨੀਤੀ ਨਹੀਂ, ਇਹ ਲੋਕਾਂ ਨੂੰ ਧੋਖਾ ਆ।
ਇੱਕ ਸਵਾਲ, ਤੁਹਾਡੇ ਨਿੱਜੀ ਤੌਰ ਤੇ ਕਿਹੜੇ ਕਿਹੜੇ ਜਥੇਦਾਰ ਤੁਹਾਡੀ ਟੀਮ ਦੇ ਵਿੱਚ ਕੰਮ ਕਰ ਰਹੇ ਆ, ਜਿਹੜੇ ਨਿਸ਼ਕਾਮ ਕੰਮ ਕਰ ਰਹੇ ਆ, ਇੱਕ ਵਾਰੀ ਉਹਨਾਂ ਨਾਲ ਥੋੜੀ ਜਾਣ ਪਛਾਣ ਕਰਾ ਦਿਓ ਦਰਸ਼ਕਾਂ ਦੀ।
ਮੇਰੇ ਵਿੱਚ ਚਲੋ ਜਾਣ ਨਿਸ਼ਕਾਮ ਸੇਵਾ ਜਿਹੜੀ ਸ਼੍ਰੋਮਣੀ ਦਾ ਅਕਾਲੀ ਦਲ ਦਾ ਸਮੁੱਚੀ ਜਿਹੜੀ ਅਕਾਲੀ ਦਲ ਦੀ ਸਾਡੀ ਲੀਡਰਸ਼ਿਪ ਸਾਰੀ ਹੈ, ਸੀਨੀਅਰ ਲੀਡਰਸ਼ਿਪ ਸਾਰੀ ਕੰਮ ਰਲ ਕੇ ਕਰ ਰਹੀ ਹੈ, ਜਿਹਦੇ ਵਿੱਚ ਖੁਰਾਨਾ ਸਾਹਿਬ, ਚੰਦੀ ਸਾਹਿਬ ਇਹਦੀ ਅਗਵਾਈ ਕਰ ਰਹੇ ਆ, ਵਾਸ ਸਾਹਿਬ ਜਿਹੜੀ ਆ ਉਹ ਨਾਲ ਤੁਰ ਕੇ ਬਿਲਕੁਲ ਸਾਰਿਆਂ ਦੇ ਨਾਲ ਉਹ ਇੱਕ ਦੂਜੇ ਨਾਲ ਮਿਲ ਕੇ ਅਸੀਂ ਚੱਲ ਰਹੇ ਹਾਂ।
ਹੂੰ ਜੀ ਹੂੰ ਜੀ ਜੀ ਹੂੰ ਜੀ
ਇਹ ਨਹੀਂ ਆਪਾਂ ਵਿਸ਼ੇਸ਼ ਤੌਰ ਤੇ ਇਕੱਲੇ ਕਿਸੇ ਨੂੰ ਕੀ ਵੀ ਕੋਈ ਵੱਧ ਆ ਘੱਟ ਆ।
ਜੀ
ਇਸ ਵੇਲੇ ਸਮੁੱਚੀ ਸਾਡੇ ਅਕਾਲੀ ਦਲ ਦੇ ਵਿੱਚ ਇਕਜੁੱਟਤਾ ਆ, ਸਮੁੱਚੀ ਅਕਾਲੀ ਦਲ ਦੀ ਟੀਮ ਜਿਹੜੀ ਕੰਮ ਕਰ ਰਹੀ ਆ।
ਜੀ ਜੀ
ਅੱਜ ਆਪੋ ਆਪਣੇ ਡਿਊਟੀਆਂ ਲੱਗੀਆਂ, ਇਹ ਕੋਈ ਪੁੱਛਦਾ ਨਹੀਂ ਕਿਸੇ ਨੂੰ ਤੂੰ ਕਿੱਥੇ ਜਾਣਾ, ਕਿ ਆਪਣੇ ਤੌਰ ਤੇ ਤੁਰੇ ਆਉਂਦੇ ਆ ਵੀ ਆਹ ਕੰਮ ਕਿਵੇਂ ਕਰਨਾ, ਕੰਮ ਆਹ ਕਿਵੇਂ ਕਰਨਾ।
ਹੂੰ ਜੀ ਜੀ ਜੀ।
ਔਰ
ਕੀ ਕੀ ਅਪੀਲ ਕਰਨੀ ਚਾਹੁੰਦੇ ਹੋ ਦੋ ਸ਼ਬਦਾਂ 'ਚ?
ਦੋ ਸ਼ਬਦਾਂ 'ਚ ਇੰਨੀ ਅਪੀਲ ਕਰਨੀ ਚਾਹੁੰਦੇ ਹਾਂ ਕਿ ਮੈਂ ਸਾਰੇ ਇਲਾਕੇ ਦੇ ਨੌ ਨੰਬਰ ਦੇ ਜਿਹੜੇ ਹੈਗੇ ਵੋਟਰਾਂ ਨੂੰ ਅਪੀਲ ਕਰੂੰਗਾ ਕਿ ਮੇਰਾ ਚੋਣ ਨਿਸ਼ਾਨ ਤੱਕੜੀ ਹੈ, ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਹਾਂ ਮੈਂ, ਤੇ ਔਰ ਇਸ ਸਮਾਜ ਦੇ ਗੰਦੇ ਸਮਾਜ ਵਿੱਚੋਂ ਮੈਂ ਬੇਦਾਗ ਬੰਦਾ ਹਾਂ, ਔਰ ਇਸ ਕਰਕੇ ਮੇਰੀ ਮਦਦ ਕੀਤੀ ਜਾਵੇ ਤਾਂ ਕਿ ਮੈਂ ਪੰਜਾਬ ਦੀ, ਤੁਹਾਡੀ ਪੰਜਾਬੀਅਤ ਦੀ ਤੇ ਪੰਜਾਬ ਦੀ ਧਰਤੀ ਦੀ।
ਜ਼ੋਨ ਤੋਂ। ਜੀ ਹੂੰ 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 ਜੀ ਹੂੰ
ਮੈਂ ਜਿਵੇਂ ਚਾਲੀ ਸਾਲ ਹੋ ਗਏ, ਪੰਤਾਲੀ ਸਾਲ ਸੇਵਾ ਕਰਦੇ ਨੂੰ, ਗਾਂਹ ਵੀ ਮੈਂ ਰਾਜਨੀਤੀ ਸਰਕਾਰ ਦੇ ਵਿੱਚ ਜਾ ਕੇ ਮੈਂ ਤੁਹਾਡੀ ਸੇਵਾ ਕਰ ਸਕਾਂ, ਤੁਹਾਡੀਆਂ ਜਿਹੜੀਆਂ ਬੁਨਿਆਦੀ ਸਹੂਲਤਾਂ ਉਹਨਾਂ ਨੂੰ ਮੈਂ ਉਠਾ ਸਕਾਂ, ਕਿਉਂਕਿ ਮੈਂ ਬੁਨਿਆਦੀ ਸਹੂਲਤਾਂ ਦੀ ਖਾਤਰ ਮੇਰੀਆਂ ਤਿੰਨ ਚਾਰ ਜੇਲ੍ਹਾਂ ਆ, ਕਿ ਜਦੋਂ ਮੈਂ ਲੋਕਾਂ ਵਾਸਤੇ ਜੇਲ੍ਹਾਂ ਕੱਟੀਆਂ, ਚਾਹੇ ਉਹ ਲੋਕਾਂ ਦੇ ਕਰਜ਼ਿਆਂ ਦਾ ਸਵਾਲ ਹੋਵੇ, ਚਾਹੇ ਉਹ ਧੱਕੇਸ਼ਾਹੀ ਦਾ ਸਵਾਲ ਹੋਵੇ, ਚਾਹੇ ਉਹ ਕਿਸੇ ਮਤਲਬ ਐਜੀਟੇਸ਼ਨ ਹੋਣ, ਔਰ ਉਹਦੇ ਵਿੱਚ ਅਸੀਂ ਵੱਡੇ ਪੱਧਰ ਤੇ ਦਿੱਲੀ ਤੱਕ ਹੁਣ ਤੱਕ ਅਸੀਂ ਸੰਘਰਸ਼ ਦੀ ਸਾਡੀ ਜ਼ਿੰਦਗੀ ਆ, ਸੰਘਰਸ਼ ਕਰਦੇ ਰਹੇ ਆ, ਚਾਹੇ ਉਹ ਖੇਤ ਮਜ਼ਦੂਰਾਂ ਦਾ ਸੰਘਰਸ਼ ਆ, ਕਿਸਾਨਾਂ ਦਾ ਸੰਘਰਸ਼ ਆ, ਦੁਕਾਨਦਾਰਾਂ ਦਾ ਸੰਘਰਸ਼ ਆ, ਖਾਨਾਂ ਵਿੱਚ ਬੈਠੇ ਬੇ ਬੇਕਾਰ ਮਜ਼ਦੂਰਾਂ ਦਾ ਉਹਨਾਂ ਦਾ ਸੰਘਰਸ਼ ਆ, ਅੱਜ ਬੇਰੁਜ਼ਗਾਰੀ ਜਿਹੜੀ ਹੈ ਉਹਨੂੰ ਲੋਕਾਂ ਨੂੰ ਰੁਜ਼ਗਾਰ ਦਿਵਾਉਣ ਦਾ ਸੰਘਰਸ਼ ਆ, ਅੱਜ ਜਿਹੜੇ ਰੋਡਵੇਜ ਦੇ ਕੰਮ ਆ, ਸਰਕਾਰੀ ਕੰਮ ਆ, ਉਹਨਾਂ ਧੱਕੇਸ਼ਾਹੀ ਹੋ ਰਹੀ ਹੈ, ਉਹਨਾਂ ਉੱਤੇ ਤਸ਼ੱਦਦ ਹੋ ਰਿਹਾ, ਉਹਨਾਂ ਦੇ ਉਹਨਾਂ ਦੇ ਹੱਕ ਵਿੱਚ ਮੇਰਾ ਜੰਗ ਜਾਰੀ ਰਹੂਗਾ। ਮੈਂ ਜੰਗ ਜਾਰੀ ਰੱਖੂੰਗਾ। ਹਰ ਗਰੀਬ ਦੀ, ਹਰ ਮਜ਼ਦੂਰ ਦੀ, ਹਰ ਕਿਸਾਨ ਦੀ, ਹਰ ਦੁਕਾਨਦਾਰ ਦੀ ਗੱਲ ਸੁਣ ਕੇ ਉਹਨੂੰ ਮੈਂ ਸਰਕਾਰ ਤੱਕ ਲਿਜਾਣ ਵਿੱਚ ਸਫਲ ਹੋਊਂਗਾ, ਇਹ ਮੈਂ ਯਕੀਨ ਦਵਾਉਣਾ। ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਜਥੇਦਾਰ ਸਰੂਪ ਸਿੰਘ ਖਲਵਾੜਾ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਔਰ ਬਹੁਤ ਹੀ ਜਜ਼ਬੇ ਭਰੇ ਲਫ਼ਜ਼ਾਂ ਦੇ ਨਾਲ ਉਹਨਾਂ ਨੇ ਇਹ ਗੱਲਬਾਤ ਕੀਤੀ ਹੈ ਔਰ ਹਰ ਇੱਕ ਵੋਟਰ ਨੂੰ, ਨੌ ਨੰਬਰ ਜ਼ੋਨ ਦੇ ਵੋਟਰਾਂ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਮੈਂ ਜੇਕਰ ਤੁਸੀਂ ਮੈਨੂੰ ਲਿਆਉਂਦੇ ਹੋ, ਜਿਤਾਉਂਦੇ ਹੋ, ਤੇ ਮੈਂ ਤੁਹਾਡੇ ਜਿਹੜੇ ਬੁਨਿਆਦੀ ਹੱਕ ਨੇ, ਜਿਨ੍ਹਾਂ ਲਈ ਮੈਂ ਪੰਤਾਲੀ ਸਾਲ ਤੋਂ ਲੜਦਾ ਆ ਰਿਹਾ, ਉਹ ਮੈਂ ਅੱਗੇ ਵੀ ਇਸੇ ਤਰ੍ਹਾਂ ਜੰਗ ਜਾਰੀ ਰੱਖ ਕੇ ਤੁਹਾਡੇ ਹੱਕ ਤੁਹਾਨੂੰ ਦਵਾਵਾਂਗਾ। ਇਹ ਗੱਲਬਾਤ ਕਿਹੋ ਜਿਹੀ ਲੱਗੀ ਜਰੂਰ ਦੱਸਿਓ। ਬਣੇ ਰਹੋ ਸਾਡੇ ਨਾਲ। ਕੈਮਰਾਮੈਨ ਵਿਜੇਪਾਲ ਜੀ ਤੇਜੀ, ਕੁਲਦੀਪ ਸਿੰਘ ਨੂਰ, Rozana Phagwara Bulletin ਚੌਵੀ News ਟੀਵੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।